ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਜੀ ammy virk. ਤੇ ਸੱਜਣੋ, ਆਪਣੇ ਪੰਜਾਬ ਦੀ ਜਰਖੇਜ਼ ਧਰਤੀ ਤੇ ਬਹੁਤ ਹੀ ਪਿਆਰੀ ਲੈਂਡ ਨੂੰ ਬਚਾਉਣ ਲਈ ਇਸ ਵਾਰ ਤੁਸੀਂ ਮੇਰੇ ਨਾਲ ਇੱਕ ਵਾਅਦਾ ਕਰਨਾ, ਤੁਸੀਂ ਜਿਹੜੀ ਪਰਾਲੀ ਹੈ ਤੇ ਉਹਦੀ ਰਹਿੰਦ ਖੂੰਹਦ ਹੈ ਉਹਨੂੰ ਅੱਗ ਨਹੀਂ ਲਾਉਣੀ। ਸੋ ਇਹਦੇ ਨਾਲ ਨਾ ਸਿਰਫ ਜਿਹੜੀ ਉਪਜਾਊ ਸ਼ਕਤੀ ਘਟਦੀ ਹੈ ਜੀ ਤੇ ਵਾਤਾਵਰਨ ਵੀ ਦੂਸ਼ਿਤ ਹੁੰਦਾ। ਸੋ ਸਾਰਿਆਂ ਨੂੰ ਬੇਨਤੀ ਹੈ। ਸੋ ਪੰਜਾਬ ਸਰਕਾਰ ਵੱਲੋਂ ਪਰਾਲੀ ਦਾ ਹੱਲ ਕਰਨ ਲਈ ਤੇ ਰਹਿੰਦ ਖੂੰਹਦ ਦਾ ਹੱਲ ਕਰਨ ਲਈ ਜਿਹੜੀ ਮਸ਼ੀਨਰੀ ਆ ਉਹ ਅਵੇਲੇਬਲ ਕੀਤੀ ਗਈ ਹੈ ਜੀ। ਸੋ ਮੇਰੇ ਵੱਲੋਂ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਇਸ ਚੀਜ਼ ਦਾ ਲਾਭ ਜ਼ਰੂਰ ਲਓ। ਸੋ ਜਿਹੜਾ ਪਟਿਆਲਾ ਏਰੀਆ ਪੈ ਜਾਂਦਾ, ਅਸੀਂ ਪਟਿਆਲੇ ਜ਼ਿਲ੍ਹੇ ਦੇ ਹਾਂ ਤੇ ਆ ਇੱਕ ਨੀਚੇ ਨੰਬਰ ਦੇ ਰਹੇ ਹਾਂ ਕਿਸਾਨ ਵੀਰਾਂ ਲਈ, ਇਹਦੇ ਉੱਤੇ ਤੁਸੀਂ WhatsApp ਕਰ ਸਕਦੇ ਹੋ ਤੇ ਜਿਹੜੀ ਮਸ਼ੀਨਰੀ ਕਿੱਥੇ ਕਿੱਥੇ ਕਿਵੇਂ ਕਿਵੇਂ ਅਵੇਲੇਬਲ ਆ, ਤੁਹਾਨੂੰ ਜਿਹੜੀ ਮਸ਼ੀਨਰੀ ਮਿਲ ਸਕਦੀ ਹੈ। ਸੋ ਆਪਾਂ ਆਪਣੇ ਪੰਜਾਬ ਨੂੰ ਰਲ ਕੇ ਬਚਾਉਣਾ। ਸੋ ਸਾਰਿਆਂ ਨੂੰ ਬੇਨਤੀ ਹੈ ਜੀ ਇੱਕ, ਤੇ ਜਿਹੜੇ ਸਾਡੇ ਸੱਜਣ ਮਿੱਤਰ ਪਰਾਲੀ ਨੂੰ ਅੱਗ ਨਹੀਂ ਲਾਉਂਦੇ ਉਹ ਸਾਡੇ ਹੀਰੋ ਨੇ ਤੇ ਉਹਨਾਂ ਨੂੰ ਵੇਖ ਕੇ ਜਿਹੜੇ ਹੋਰ ਵੀ ਸੱਜਣ ਨੇ ਸਾਡੇ ਮੋਟੀਵੇਟ ਹੋਣਗੇ। ਸੋ ਬਸ ਉਹੀ ਗੱਲ ਹੈ ਜੀ, ਗੁਰੂ ਸਾਹਿਬਾਨਾਂ ਦੇ ਸਿਧਾਂਤ ਉੱਤੇ ਆਪਾਂ ਸਾਰਿਆਂ ਨੇ ਚੱਲਣਾ ਹੈ, ਧਰਤ, ਹਵਾ, ਪਾਣੀ, ਆਪਾਂ ਇਹਨਾਂ ਚੀਜ਼ਾਂ ਨੂੰ ਬਚਾਉਣਾ। ਓਕੇ ਸੱਜਣੋ, ਬਹੁਤ ਬਹੁਤ ਪਿਆਰ, ਸਾਰਿਆਂ ਨੂੰ ਚੜ੍ਹਦੀ ਕਲਾ। ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਜੀ ammy virk. ਤੇ ਸੱਜਣੋ, ਆਪਣੇ ਪੰਜਾਬ ਦੀ ਜਰਖੇਜ਼ ਧਰਤੀ ਤੇ ਬਹੁਤ ਹੀ ਪਿਆਰੀ ਲੈਂਡ ਨੂੰ ਬਚਾਉਣ ਲਈ ਇਸ ਵਾਰ ਤੁਸੀਂ ਮੇਰੇ ਨਾਲ ਇੱਕ ਵਾਅਦਾ ਕਰਨਾ, ਤੁਸੀਂ ਜਿਹੜੀ ਪਰਾਲੀ ਹੈ ਤੇ ਉਹਦੀ ਰਹਿੰਦ ਖੂੰਹਦ ਹੈ ਉਹਨੂੰ ਅੱਗ ਨਹੀਂ ਲਾਉਣੀ। ਸੋ ਇਹਦੇ ਨਾਲ ਨਾ ਸਿਰਫ ਜਿਹੜੀ ਉਪਜਾਊ ਸ਼ਕਤੀ ਘਟਦੀ ਹੈ ਜੀ ਤੇ ਵਾਤਾਵਰਨ ਵੀ ਦੂਸ਼ਿਤ ਹੁੰਦਾ। ਸੋ ਸਾਰਿਆਂ ਨੂੰ ਬੇਨਤੀ ਹੈ। ਸੋ ਪੰਜਾਬ ਸਰਕਾਰ ਵੱਲੋਂ ਪਰਾਲੀ ਦਾ ਹੱਲ ਕਰਨ ਲਈ ਤੇ ਰਹਿੰਦ ਖੂੰਹਦ ਦਾ ਹੱਲ ਕਰਨ ਲਈ ਜਿਹੜੀ ਮਸ਼ੀਨਰੀ ਆ ਉਹ ਅਵੇਲੇਬਲ ਕੀਤੀ ਗਈ ਹੈ ਜੀ। ਸੋ ਮੇਰੇ ਵੱਲੋਂ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਇਸ ਚੀਜ਼ ਦਾ ਲਾਭ ਜ਼ਰੂਰ ਲਓ। ਸੋ ਜਿਹੜਾ ਪਟਿਆਲਾ ਏਰੀਆ ਪੈ ਜਾਂਦਾ, ਅਸੀਂ ਪਟਿਆਲੇ ਜ਼ਿਲ੍ਹੇ ਦੇ ਹਾਂ ਤੇ ਆ ਇੱਕ ਨੀਚੇ ਨੰਬਰ ਦੇ ਰਹੇ ਹਾਂ ਕਿਸਾਨ ਵੀਰਾਂ ਲਈ, ਇਹਦੇ ਉੱਤੇ ਤੁਸੀਂ WhatsApp ਕਰ ਸਕਦੇ ਹੋ ਤੇ ਜਿਹੜੀ ਮਸ਼ੀਨਰੀ ਕਿੱਥੇ ਕਿੱਥੇ ਕਿਵੇਂ ਕਿਵੇਂ ਅਵੇਲੇਬਲ ਆ, ਤੁਹਾਨੂੰ ਜਿਹੜੀ ਮਸ਼ੀਨਰੀ ਮਿਲ ਸਕਦੀ ਹੈ। ਸੋ ਆਪਾਂ ਆਪਣੇ ਪੰਜਾਬ ਨੂੰ ਰਲ ਕੇ ਬਚਾਉਣਾ। ਸੋ ਸਾਰਿਆਂ ਨੂੰ ਬੇਨਤੀ ਹੈ ਜੀ ਇੱਕ, ਤੇ ਜਿਹੜੇ ਸਾਡੇ ਸੱਜਣ ਮਿੱਤਰ ਪਰਾਲੀ ਨੂੰ ਅੱਗ ਨਹੀਂ ਲਾਉਂਦੇ ਉਹ ਸਾਡੇ ਹੀਰੋ ਨੇ ਤੇ ਉਹਨਾਂ ਨੂੰ ਵੇਖ ਕੇ ਜਿਹੜੇ ਹੋਰ ਵੀ ਸੱਜਣ ਨੇ ਸਾਡੇ ਮੋਟੀਵੇਟ ਹੋਣਗੇ। ਸੋ ਬਸ ਉਹੀ ਗੱਲ ਹੈ ਜੀ, ਗੁਰੂ ਸਾਹਿਬਾਨਾਂ ਦੇ ਸਿਧਾਂਤ ਉੱਤੇ ਆਪਾਂ ਸਾਰਿਆਂ ਨੇ ਚੱਲਣਾ ਹੈ, ਧਰਤ, ਹਵਾ, ਪਾਣੀ, ਆਪਾਂ ਇਹਨਾਂ ਚੀਜ਼ਾਂ ਨੂੰ ਬਚਾਉਣਾ। ਓਕੇ ਸੱਜਣੋ, ਬਹੁਤ ਬਹੁਤ ਪਿਆਰ, ਸਾਰਿਆਂ ਨੂੰ ਚੜ੍ਹਦੀ ਕਲਾ। ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਜੀ ammy virk. ਤੇ ਸੱਜਣੋ, ਆਪਣੇ ਪੰਜਾਬ ਦੀ ਜਰਖੇਜ਼ ਧਰਤੀ ਤੇ ਬਹੁਤ ਹੀ ਪਿਆਰੀ ਲੈਂਡ ਨੂੰ ਬਚਾਉਣ ਲਈ ਇਸ ਵਾਰ ਤੁਸੀਂ ਮੇਰੇ ਨਾਲ ਇੱਕ ਵਾਅਦਾ ਕਰਨਾ, ਤੁਸੀਂ ਜਿਹੜੀ ਪਰਾਲੀ ਹੈ ਤੇ ਉਹਦੀ ਰਹਿੰਦ ਖੂੰਹਦ ਹੈ ਉਹਨੂੰ ਅੱਗ ਨਹੀਂ ਲਾਉਣੀ। ਸੋ ਇਹਦੇ ਨਾਲ ਨਾ ਸਿਰਫ ਜਿਹੜੀ ਉਪਜਾਊ ਸ਼ਕਤੀ ਘਟਦੀ ਹੈ ਜੀ ਤੇ ਵਾਤਾਵਰਨ ਵੀ ਦੂਸ਼ਿਤ ਹੁੰਦਾ। ਸੋ ਸਾਰਿਆਂ ਨੂੰ ਬੇਨਤੀ ਹੈ। ਸੋ ਪੰਜਾਬ ਸਰਕਾਰ ਵੱਲੋਂ ਪਰਾਲੀ ਦਾ ਹੱਲ ਕਰਨ ਲਈ ਤੇ ਰਹਿੰਦ ਖੂੰਹਦ ਦਾ ਹੱਲ ਕਰਨ ਲਈ ਜਿਹੜੀ ਮਸ਼ੀਨਰੀ ਆ ਉਹ ਅਵੇਲੇਬਲ ਕੀਤੀ ਗਈ ਹੈ ਜੀ। ਸੋ ਮੇਰੇ ਵੱਲੋਂ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਇਸ ਚੀਜ਼ ਦਾ ਲਾਭ ਜ਼ਰੂਰ ਲਓ। ਸੋ ਜਿਹੜਾ ਪਟਿਆਲਾ ਏਰੀਆ ਪੈ ਜਾਂਦਾ, ਅਸੀਂ ਪਟਿਆਲੇ ਜ਼ਿਲ੍ਹੇ ਦੇ ਹਾਂ ਤੇ ਆ ਇੱਕ ਨੀਚੇ ਨੰਬਰ ਦੇ ਰਹੇ ਹਾਂ ਕਿਸਾਨ ਵੀਰਾਂ ਲਈ, ਇਹਦੇ ਉੱਤੇ ਤੁਸੀਂ WhatsApp ਕਰ ਸਕਦੇ ਹੋ ਤੇ ਜਿਹੜੀ ਮਸ਼ੀਨਰੀ ਕਿੱਥੇ ਕਿੱਥੇ ਕਿਵੇਂ ਕਿਵੇਂ ਅਵੇਲੇਬਲ ਆ, ਤੁਹਾਨੂੰ ਜਿਹੜੀ ਮਸ਼ੀਨਰੀ ਮਿਲ ਸਕਦੀ ਹੈ। ਸੋ ਆਪਾਂ ਆਪਣੇ ਪੰਜਾਬ ਨੂੰ ਰਲ ਕੇ ਬਚਾਉਣਾ। ਸੋ ਸਾਰਿਆਂ ਨੂੰ ਬੇਨਤੀ ਹੈ ਜੀ ਇੱਕ, ਤੇ ਜਿਹੜੇ ਸਾਡੇ ਸੱਜਣ ਮਿੱਤਰ ਪਰਾਲੀ ਨੂੰ ਅੱਗ ਨਹੀਂ ਲਾਉਂਦੇ ਉਹ ਸਾਡੇ ਹੀਰੋ ਨੇ ਤੇ ਉਹਨਾਂ ਨੂੰ ਵੇਖ ਕੇ ਜਿਹੜੇ ਹੋਰ ਵੀ ਸੱਜਣ ਨੇ ਸਾਡੇ ਮੋਟੀਵੇਟ ਹੋਣਗੇ। ਸੋ ਬਸ ਉਹੀ ਗੱਲ ਹੈ ਜੀ, ਗੁਰੂ ਸਾਹਿਬਾਨਾਂ ਦੇ ਸਿਧਾਂਤ ਉੱਤੇ ਆਪਾਂ ਸਾਰਿਆਂ ਨੇ ਚੱਲਣਾ ਹੈ, ਧਰਤ, ਹਵਾ, ਪਾਣੀ, ਆਪਾਂ ਇਹਨਾਂ ਚੀਜ਼ਾਂ ਨੂੰ ਬਚਾਉਣਾ। ਓਕੇ ਸੱਜਣੋ, ਬਹੁਤ ਬਹੁਤ ਪਿਆਰ, ਸਾਰਿਆਂ ਨੂੰ ਚੜ੍ਹਦੀ ਕਲਾ। ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਜੀ ammy virk. ਤੇ ਸੱਜਣੋ, ਆਪਣੇ ਪੰਜਾਬ ਦੀ ਜਰਖੇਜ਼ ਧਰਤੀ ਤੇ ਬਹੁਤ ਹੀ ਪਿਆਰੀ ਲੈਂਡ ਨੂੰ ਬਚਾਉਣ ਲਈ ਇਸ ਵਾਰ ਤੁਸੀਂ ਮੇਰੇ ਨਾਲ ਇੱਕ ਵਾਅਦਾ ਕਰਨਾ, ਤੁਸੀਂ ਜਿਹੜੀ ਪਰਾਲੀ ਹੈ ਤੇ ਉਹਦੀ ਰਹਿੰਦ ਖੂੰਹਦ ਹੈ ਉਹਨੂੰ ਅੱਗ ਨਹੀਂ ਲਾਉਣੀ। ਸੋ ਇਹਦੇ ਨਾਲ ਨਾ ਸਿਰਫ ਜਿਹੜੀ ਉਪਜਾਊ ਸ਼ਕਤੀ ਘਟਦੀ ਹੈ ਜੀ ਤੇ ਵਾਤਾਵਰਨ ਵੀ ਦੂਸ਼ਿਤ ਹੁੰਦਾ। ਸੋ ਸਾਰਿਆਂ ਨੂੰ ਬੇਨਤੀ ਹੈ। ਸੋ ਪੰਜਾਬ ਸਰਕਾਰ ਵੱਲੋਂ ਪਰਾਲੀ ਦਾ ਹੱਲ ਕਰਨ ਲਈ ਤੇ ਰਹਿੰਦ ਖੂੰਹਦ ਦਾ ਹੱਲ ਕਰਨ ਲਈ ਜਿਹੜੀ ਮਸ਼ੀਨਰੀ ਆ ਉਹ ਅਵੇਲੇਬਲ ਕੀਤੀ ਗਈ ਹੈ ਜੀ। ਸੋ ਮੇਰੇ ਵੱਲੋਂ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਇਸ ਚੀਜ਼ ਦਾ ਲਾਭ ਜ਼ਰੂਰ ਲਓ। ਸੋ ਜਿਹੜਾ ਪਟਿਆਲਾ ਏਰੀਆ ਪੈ ਜਾਂਦਾ, ਅਸੀਂ ਪਟਿਆਲੇ ਜ਼ਿਲ੍ਹੇ ਦੇ ਹਾਂ ਤੇ ਆ ਇੱਕ ਨੀਚੇ ਨੰਬਰ ਦੇ ਰਹੇ ਹਾਂ ਕਿਸਾਨ ਵੀਰਾਂ ਲਈ, ਇਹਦੇ ਉੱਤੇ ਤੁਸੀਂ WhatsApp ਕਰ ਸਕਦੇ ਹੋ ਤੇ ਜਿਹੜੀ ਮਸ਼ੀਨਰੀ ਕਿੱਥੇ ਕਿੱਥੇ ਕਿਵੇਂ ਕਿਵੇਂ ਅਵੇਲੇਬਲ ਆ, ਤੁਹਾਨੂੰ ਜਿਹੜੀ ਮਸ਼ੀਨਰੀ ਮਿਲ ਸਕਦੀ ਹੈ। ਸੋ ਆਪਾਂ ਆਪਣੇ ਪੰਜਾਬ ਨੂੰ ਰਲ ਕੇ ਬਚਾਉਣਾ। ਸੋ ਸਾਰਿਆਂ ਨੂੰ ਬੇਨਤੀ ਹੈ ਜੀ ਇੱਕ, ਤੇ ਜਿਹੜੇ ਸਾਡੇ ਸੱਜਣ ਮਿੱਤਰ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਉਹ ਸਾਡੇ ਹੀਰੋ ਨੇ ਤੇ ਉਹਨਾਂ ਨੂੰ ਵੇਖ ਕੇ ਜਿਹੜੇ ਹੋਰ ਵੀ ਸੱਜਣ ਨੇ ਸਾਡੇ ਮੋਟੀਵੇਟ ਹੋਣਗੇ। ਸੋ ਬਸ ਉਹੀ ਗੱਲ ਹੈ ਜੀ, ਗੁਰੂ ਸਾਹਿਬਾਨਾਂ ਦੇ ਸਿਧਾਂਤ ਤੇ ਆਪਾਂ ਸਾਰਿਆਂ ਨੇ ਚੱਲਣਾ ਹੈ, ਧਰਤ, ਹਵਾ, ਪਾਣੀ, ਆਪਾਂ ਇਹਨਾਂ ਚੀਜ਼ਾਂ ਨੂੰ ਬਚਾਉਣਾ। ਓਕੇ ਸੱਜਣੋ, ਬਹੁਤ ਬਹੁਤ ਪਿਆਰ ਸਾਰਿਆਂ ਨੂੰ, ਚੜ੍ਹਦੀ ਕਲਾ।